ਦੋਸਤੋ, ਤੁਹਾਨੂੰ ਸਭ ਨੂੰ ਅਹੋਈ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਤੇ ਅੱਜ ਅਸੀਂ ਅਹੋਈ ਅਸ਼ਟਮੀ ਮਾਤਾ ਦਾ ਮੱਥਾ ਟੇਕਾਂਗੇ ਅਤੇ ਘਰ ਵਿੱਚ ਵੱਖਰੇ ਵੱਖਰੇ ਪਕਵਾਨ ਬਣਾਵਾਂਗੇ। ਤੇ ਮੇਰਾ ਚੈਨਲ Kuldeep Singh Pb ਤੇਈ Wale subscribe ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਸਾਡੀ ਵੀਡੀਓ ਨੂੰ ਪੂਰੀ ਦੇਖਣਾ। ਦੋਸਤੋ, ਹੁਣ ਅਸੀਂ ਪੂਰੀਆਂ ਬਣਾਉਣ ਵਾਸਤੇ ਆਟਾ ਤੇ ਮੈਦਾ ਮਿਕਸ ਕਰਕੇ ਆਟਾ ਗੁੰਨਾਂਗੇ ਤੇ ਤੁਸੀਂ ਦੇਖ ਸਕਦੇ ਹੋ। ਦੋਸਤੋ, ਆਟਾ ਗੁੰਨਣ ਲੱਗੇ ਆ। ਥੋੜਾ ਜਿਹਾ ਤੇਲ ਪਾਇਆ ਇਹਨਾਂ ਨੇ ਇਹਦੇ ਵਿੱਚ ਤਾਂ ਕਿ ਜਿਹੜੀਆਂ ਪੂਰੀਆਂ ਥੋੜ੍ਹੀਆਂ ਸੌਫਟ ਰਹਿਣਗੀਆਂ ਤੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੇ ਨੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਤਾਂ ਕਿ ਜਿਹੜਾ ਆਟਾ ਸੌਫਟ ਹੋ ਜਾਊਗਾ ਥੋੜਾ ਜਿਹਾ ਤੇ ਦੋ ਮੈਦਾ ਵੀ ਨਾਲ ਰਲ ਜਾਊਗਾ ਇਹਦੇ ਵਿੱਚ। ਤੇ ਹੁਣ ਤੁਸੀਂ ਥੋੜਾ ਜਿਹਾ ਕੋਸਾ ਜਿਹਾ ਪਾਣੀ ਤੇ ਦੂਜਾ ਪਾਣੀ ਮਿਕਸ ਕਰਕੇ ਇਹਦੇ ਵਿੱਚ ਪਾਉਣਾ ਹੈ ਤੇ ਆਟਾ ਗੁੰਨਣਾ ਸ਼ੁਰੂ ਕਰ ਦੇਣਾ ਹੈ। ਬਾਕੀ ਮੇਰੀਆਂ ਸਾਰੀਆਂ ਜਿਹੜੀਆਂ ਭੈਣਾਂ ਇਹ ਦੇਖ ਰਹੀਆਂ ਨੇ ਵੀਡੀਓ, ਉਹਨਾਂ ਨੂੰ ਆਟਾ ਗੁੰਨਣਾ ਆਉਂਦਾ ਹੀ ਹੋਵੇਗਾ ਤੇ ਉਹ ਦੇਖ ਸਕਦੇ ਨੇ ਆਟਾ ਕਿਵੇਂ ਗੁੰਨਿਆ ਜਾਂਦਾ ਹੈ। ਦੋਸਤੋ, ਇਹ ਆਟਾ ਗੁੰਨ ਰਹੇ ਨੇ। ਹੁਣ ਲਗਭਗ ਸਾਰਾ ਆਟਾ ਗੁੰਨਿਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਆਟਾ ਥੋੜਾ ਜਿਹਾ ਟਾਈਟ ਗੁੰਨਣਾ ਹੈ ਤਾਂ ਕਿ ਜਿਹੜੇ ਪੂਰੀਆਂ ਨੇ ਸਹੀ ਤਰੀਕੇ ਨਾਲ ਬਣ ਸਕਣ। ਹੁਣ ਦੋਸਤੋ, ਆਟਾ ਗੁੰਨਿਆ ਗਿਆ, ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਆਟਾ ਗੁੰਨ ਲੈਣਾ ਤੁਸੀਂ।
ਦੋਸਤੋ, ਪੇਠਾ ਅਸੀਂ ਛਿੱਲ ਕੇ ਉਹਦੀ ਪੇਠੇ ਦੀ ਕਟਿੰਗ ਕਰ ਰਹੇ ਹਾਂ। ਪੇਠਾ ਕੱਟ ਕੇ ਸਬਜ਼ੀ ਵਾਸਤੇ ਤਿਆਰ ਕਰ ਰਹੇ ਹਾਂ। ਦੋਸਤੋ, ਇਹ ਸਾਰਾ ਪੇਠਾ ਕੱਟਿਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਸਬਜ਼ੀ ਵਾਸਤੇ ਕੱਟ ਰਹੇ ਹਾਂ।
ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਤੇਲ ਗਰਮ ਕਰਨਾ ਹੈ। ਤੇਲ ਗਰਮ ਹੋਣ ਤੋਂ ਬਾਅਦ ਤੁਸੀਂ ਟਮਾਟਰ ਵਗੈਰਾ ਕੱਟ ਲੈਣਾ ਹੈ, ਮਿਰਚਾਂ ਕੱਟ ਲੈਣੀਆਂ ਨੇ। ਤੇ ਕਿਉਂਕਿ ਅਸੀਂ ਅੱਜ ਜਿਹੜਾ ਪੇਠਾ ਹੈ ਲਸਣ ਪਿਆਜ਼ ਤੋਂ ਬਿਨਾਂ ਬਣਾ ਰਹੇ ਹਾਂ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿਵੇਂ ਤੜਕਾ ਲਾ ਰਹੇ ਹਾਂ। ਦੋਸਤੋ, ਤੁਸੀਂ ਆਪਣੇ ਸਵਾਦ ਅਨੁਸਾਰ ਮਿਰਚਾਂ, ਨਮਕ ਅਤੇ ਹਲਦੀ ਪਾ ਲੈਣੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਤੇਲ ਗਰਮ ਹੋ ਗਿਆ ਤੇ ਹੁਣ ਅਸੀਂ ਇਹ 'ਚ ਥੋੜਾ ਜੀਰਾ ਪਾਇਆ ਹੈ ਤਾਂ ਕਿ ਜੀਰਾ ਭੁੰਨਣ ਤੋਂ ਬਾਅਦ ਤੇਜ਼ ਪੱਤਾ ਪਾਇਆ ਹੈ ਤੇ ਮਿਰਚਾਂ ਪਾ ਦੇਣੀਆਂ ਨੇ ਤੇ ਟਮਾਟਰ।
ਟਮਾਟਰ ਪਾ ਦੇਣੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਕੇ ਗਰਮ ਕਰਕੇ ਜਿੱਦਾਂ ਆਪਾਂ ਮਸਾਲਾ ਭੁੰਨਦੇ ਆ ਉੱਦਾਂ ਭੁੰਨ ਲੈਣਾ ਹੈ। ਦੋਸਤੋ, ਮਸਾਲਾ ਗਰਮ ਹੋਣ ਤੋਂ ਬਾਅਦ ਤੁਸੀਂ ਨਮਕ, ਮਿਰਚ ਅਤੇ ਹਲਦੀ ਦਾ ਆਪਣੇ ਅਨੁਸਾਰ ਪਾ ਲੈਣੀ ਆ ਤੇ ਤੁਸੀਂ ਦੇਖ ਸਕਦੇ ਹੋ, ਤੇ ਚੰਗੀ ਤਰ੍ਹਾਂ ਕੜਛੀ ਘੁਮਾ ਦੇਣੀ ਆ ਤਾਂ ਕਿ ਮਸਾਲਾ ਮਿਕਸ ਹੋ ਜਾਵੇ। ਤੁਸੀਂ ਦੇਖ ਸਕਦੇ ਹੋ, ਸਾਰਾ ਮਸਾਲਾ ਭੁੰਨਣ ਤੋਂ ਬਾਅਦ ਤੁਸੀਂ ਪੇਠਾ ਇਹਦੇ ਵਿੱਚ ਪੇਠਾ ਪਾਉਣਾ ਹੈ। ਪੇਠਾ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੇਠਾ ਪਾ ਦੇਣਾ ਤੁਸੀਂ ਸਾਰਾ ਇਹਦੇ ਵਿੱਚ, ਜੋ ਵੀ ਤੁਸੀਂ ਪੇਠਾ ਕੱਟਿਆ ਹੋਇਆ ਹੈ। ਤੇ ਦੋਸਤੋ, ਪੇਠਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ, ਕੜਛੀ ਨਾਲ ਹਿਲਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਅਸੀਂ ਇਸ ਦੇ ਬਣਨ ਤੋਂ ਬਾਅਦ ਦਿਖਾਵਾਂਗੇ ਕਿ ਸਬਜ਼ੀ ਕਿੱਦਾਂ ਬਣਦੀ ਆ। ਤੇ ਦੋਸਤੋ, ਹੁਣ ਤੁਸੀਂ ਇਹਦਾ ਢੱਕਣ ਲਗਾ ਦੇਣਾ ਹੈ। ਢੱਕਣ ਲਗਾਉਣ ਤੋਂ ਬਾਅਦ ਕੁੱਕਰ ਦੀ ਇੱਕ ਸੀਟੀ ਵਜਾ ਦੇਣੀ ਆ। ਇੱਕ ਸੀਟੀ ਵੱਜਣ ਤੋਂ ਬਾਅਦ ਆਪਣਾ ਪੇਠਾ ਤਿਆਰ ਹੋ ਜਾਊਗਾ ਤੇ ਤੁਹਾਨੂੰ ਅਸੀਂ ਹੁਣ ਤਿਆਰ ਹੋਇਆ ਪੇਠਾ ਹੀ ਦਿਖਾਵਾਂਗੇ। ਦੋਸਤੋ, ਅਸੀਂ ਪੇਠੇ ਦੀ ਸਬਜ਼ੀ ਬਣਨ ਵਾਸਤੇ ਧਰੀ ਹੋਈ ਆ ਤੇ ਅਸੀਂ ਬਣਾਉਣ ਸੀ ਕੜਾਹ ਸੂਜੀ ਦਾ, ਪਰ ਦੋ ਤਿੰਨ ਦੁਕਾਨਾਂ ਤੇ ਘੁੰਮੇ, ਸੂਜੀ ਵਧੀਆ ਨਹੀਂ ਮਿਲੀ, ਉਹਦੇ ਵਿੱਚ ਬਹੁਤ ਸਾਰੇ ਸੁੰਡੀਆਂ ਸੀਗੀਆਂ। ਇਸ ਕਰਕੇ ਅਸੀਂ ਸੂਜੀ ਦਾ ਪ੍ਰੋਗਰਾਮ ਕੈਂਸਲ ਕਰਕੇ ਆਟੇ ਦਾ ਕੜਾਹ ਬਣਾਉਣ ਦੀ ਤਿਆਰੀ ਕਰ ਲਈ ਆ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕੜਾਹੀ ਦੇ ਵਿੱਚ ਘਿਓ ਪਾ ਦੇਣਾ ਹੈ। ਘਿਓ ਪਾਉਣ ਤੋਂ ਬਾਅਦ ਤੁਸੀਂ ਆਟਾ ਆਟਾ ਪਾ ਦੇਣਾ ਹੈ। ਤੁਸੀਂ ਦੇਖ ਰਹੇ ਹੋ ਦੋਸਤੋ, ਆਟਾ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਕੜਾਹੀ 'ਚ ਘਿਓ ਤੇ ਆਟੇ ਨੂੰ ਮਿਕਸ ਕਰ ਲੈਣਾ ਹੈ। ਤੁਸੀਂ ਦੇਖ ਰਹੇ ਹੋ। ਹੁਣ ਦੋਸਤੋ, ਇਹਦੇ ਵਿੱਚ ਤੁਸੀਂ ਮਿੱਠਾ ਪਾ ਕੇ ਪਾਣੀ ਮਿਲਾ ਦੇਣਾ ਹੈ ਤਾਂ ਕਿ ਤੇ ਇਸ ਨੂੰ ਰਿੜ੍ਹਨ ਵਾਸਤੇ ਛੱਡ ਦੇਣਾ ਹੈ ਤੇ ਇਸ ਤਰ੍ਹਾਂ ਘੁਮਾ ਕੜਛੀ ਘੁਮਾਉਣੀ ਆ, ਤੁਸੀਂ ਦੇਖ ਸਕਦੇ ਹੋ। ਤੇ ਥੋੜੀ ਦੇਰ ਬਾਅਦ ਹੀ ਇਹ ਜਿਹੜਾ ਕੜਾਹ ਹੈ ਤਿਆਰ ਹੋ ਜਾਊਗਾ ਤੇ ਤੁਹਾਨੂੰ ਅਸੀਂ ਤਿਆਰ ਹੋਇਆ ਕੜਾਹ ਦਿਖਾਵਾਂਗੇ। ਦੋਸਤੋ, ਹੁਣ ਸਾਡਾ ਕੜਾਹ ਤਿਆਰ ਆ, ਤੁਸੀਂ ਕੜਾਹ ਦੇਖ ਸਕਦੇ ਹੋ।
ਦੋਸਤੋ, ਹੁਣ ਕੜਾਹ ਤਿਆਰ ਆ ਤੇ ਤੁਸੀਂ ਕੜਾਹ ਦੇਖ ਸਕਦੇ ਹੋ। ਕੜਾਹ ਬਹੁਤ ਹੀ ਵਧੀਆ ਬਣਿਆ ਤੇ ਇਹਦੀ ਸਮੈਲ ਤੇ ਇਹਦੀ ਜਿਹੜੀ ਖੁਸ਼ਬੂ ਆ, ਬਹੁਤ ਹੀ ਵਧੀਆ ਆ ਰਹੀ ਆ, ਤੁਸੀਂ ਦੇਖ ਸਕਦੇ ਹੋ।
ਸਾਡੀ ਪੇਠੇ ਦੀ ਸਬਜ਼ੀ ਤਿਆਰ ਹੋ ਗਈ ਆ। ਤੁਸੀਂ ਸਬਜ਼ੀ ਦੇਖ ਸਕਦੇ ਹੋ, ਪੇਠੇ ਦੀ ਸਬਜ਼ੀ ਦਿਖਾਓ ਜੀ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਅਸੀਂ ਪੂਰੀਆਂ ਦੀ ਤਿਆਰੀ ਕਰ ਰਹੇ ਹਾਂ।
ਦੋਸਤੋ, ਹੁਣ ਅਸੀਂ ਪੂਰੀਆਂ ਵਾਸਤੇ ਪੇੜੇ ਤਿਆਰ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ।
ਪਹਿਲਾਂ ਤੁਸੀਂ ਕੜਾਹੀ 'ਚ ਘਿਓ ਗਰਮ ਕਰ ਲੈਣਾ ਅਤੇ ਪੇੜੇ ਕੱਢ ਲੈਣੇ ਨੇ। ਉਹ ਤੋਂ ਬਾਅਦ ਅਸੀਂ ਤੁਹਾਨੂੰ ਪੂਰੀਆਂ ਤਲਦੀਆਂ ਦਿਖਾਵਾਂਗੇ।
ਦੋਸਤੋ, ਪੂਰੀਆਂ ਵਾਸਤੇ ਪੇੜੇ ਤਿਆਰ ਹੋ ਗਏ ਨੇ ਤੇ ਹੁਣ ਅਸੀਂ ਪੇੜਿਆਂ ਤੋਂ ਪੂਰੀਆਂ ਵੇਲ ਲਈਆਂ ਨੇ ਤੇ ਹੁਣ ਅਸੀਂ ਇਸ ਨੂੰ ਘਿਓ ਵਿੱਚ ਛੱਡਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਪੂਰੀ ਹੁਣ ਤਲੀ ਜਾ ਰਹੀ ਆ ਤੇ ਪੂਰੀ ਹੁਣ ਇੱਕ ਪਾਸਾ ਤਲਣ ਤੋਂ ਬਾਅਦ ਉਸ ਨੂੰ ਦੂਜੇ ਪਾਸੇ ਪਲਟਾ ਦੇਣਾ ਹੈ ਤਾਂ ਕਿ ਦੂਜੇ ਪਾਸੇ ਵੀ ਪੂਰੀ ਪੱਕ ਜਾਵੇ ਤੇ ਪੂਰੀ ਫੁੱਲ ਜਾਵੇਗੀ। ਹੁਣ ਤੁਸੀਂ ਇਸ ਨੂੰ ਪਲਟਾ ਦੇ ਦੇਣਾ ਹੈ। ਪਲਟਾ ਦੇਣ ਤੋਂ ਬਾਅਦ ਪੂਰੀ ਦੇ ਦੋਹੇ ਪਾਸੇ ਪੱਕ ਜਾਣਗੇ। ਤੇ ਹੁਣ ਅਸੀਂ ਦੂਜੀ ਪੂਰੀ ਕੜਾਹੀ ਵਿੱਚ ਪਾਉਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਅਸੀਂ ਪੂਰੀ ਕੜਾਹੀ ਵਿੱਚ ਪਾ ਦਿੱਤੀ ਆ ਤੇ ਪੂਰੀ ਹੁਣ ਤਲੀ ਜਾ ਰਹੀ ਆ ਤੇ ਪੂਰੀ ਹੁਣ ਫੁੱਲ ਕੇ ਤਿਆਰ ਹੋ ਗਈ ਆ। ਇਸੇ ਤਰ੍ਹਾਂ ਤੁਸੀਂ ਹੋਰ ਪੂਰੀਆਂ ਵੀ ਪਕਾ ਲੈਣੀਆਂ ਨੇ। ਦੋਸਤੋ, ਤੁਸੀਂ ਹੁਣ ਦੇਖ ਰਹੇ ਹੋ ਕਿ ਅਸੀਂ ਸਾਰੀਆਂ ਪੂਰੀਆਂ ਤਿਆਰ ਕਰ ਰਹੀਆਂ ਨੇ ਤੇ ਸਾਡੀਆਂ ਪੂਰੀਆਂ ਦੀ ਜਿਹੜੀ ਖੁਸ਼ਬੂ ਆ, ਬਹੁਤ ਹੀ ਸੁਗੰਧਿਤ ਆ ਰਹੀ ਆ ਤੇ ਬਹੁਤ ਹੀ ਖੁਸ਼ਬੂ ਬਹੁਤ ਹੀ ਅੱਛੀ ਆ ਰਹੀ ਆ। ਤੁਸੀਂ ਪੂਰੀਆਂ ਦੇਖ ਰਹੇ ਹੋ।
ਦੋਸਤੋ, ਅੱਜ ਅਹੋਈ ਅਸ਼ਟਮੀ ਆ ਅਤੇ ਅੱਜ ਅਸੀਂ ਮੱਥਾ ਟੇਕਣ ਲੱਗੇ ਹਾਂ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਹੁਣ ਅਸੀਂ ਅਹੋਈ ਮਾਤਾ ਦਾ ਮੱਥਾ ਟੇਕਾਂਗੇ। ਤੁਸੀਂ ਦੇਖ ਰਹੇ ਹੋ ਕਿ ਮੇਰੀ ਵਾਈਫ ਅਤੇ ਮੇਰੀ ਮਾਤਾ ਜੀ ਅਹੋਈ ਮਾਤਾ ਨੂੰ ਮੱਥਾ ਟੇਕ ਰਹੇ ਹਨ।
ਦੋਸਤੋ, ਅਹੋਈ ਅਸ਼ਟਮੀ ਅਤੇ ਮੱਥਾ ਟੇਕਣ ਲੱਗੇ ਮੇਰੀ ਵਾਈਫ ਅਤੇ ਮੇਰੇ ਮਾਤਾ ਜੀ ਮੱਥਾ ਟੇਕ ਰਹੇ ਨੇ।
ਅਤੇ ਮੈਂ ਵੀ ਅਹੋਈ ਮਾਤਾ ਨੂੰ ਮੱਥਾ ਟੇਕਿਆ। ਦੋਸਤੋ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਅਤੇ ਮੇਰਾ ਚੈਨਲ Kuldeep Singh Pb ਤੇਈ Wale ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਅਤੇ ਲਾਈਕ ਕਰਨਾ। Thank you.